ਅੰਮ੍ਰਿਤਸਰ ਇੱਕ ਇਤਿਹਾਸਿਕ ਸ਼ਹਿਰ ਹੈ, ਜਿੱਥੇ ਹਰ ਸਾਲ ਕਰੋੜਾਂ ਟੂਰਿਸਟ ਆਉਂਦੇ ਹਨ ਅਤੇ ਅੱਸੀ ਪ੍ਰਤੀਸ਼ਤ ਅੰਮ੍ਰਿਤਸਰ ਦੇ ਲੋਕ ਟੂਰਿਸਟ ਤੇ ਨਿਰਭਰ ਹਨ। ਟੂਰਿਸਟ ਦੇ ਆਉਣ ਨਾਲ ਹੋਟਲ, ਟੈਕਸੀ ਅਤੇ ਆਟੋ ਰਿਕਸ਼ਾ ਮਾਲਕਾਂ ਦਾ ਰੋਜ਼ਗਾਰ ਚੱਲਦਾ ਹੈ। ਭਾਰਤ ਪਾਕ ਤਲਖੀ ਵਿਚਾਲੇ ਟੂਰਿਸਟ ਆਉਣਾ ਬਹੁਤ ਘਟ ਗਿਆ, ਜਿਸ ਨਾਲ ਪਿਛਲੇ ਦਿਨਾਂ ਵਿੱਚ ਅੰਮ੍ਰਿਤਸਰ ਨੂੰ ਕਾਫੀ ਆਰਥਿਕ ਘਾਟਾ ਪਿਆ ਹੈ। ਪਰ ਹੁਣ ਗਰਮੀਆਂ ਦੀਆਂ ਛੁੱਟੀਆਂ ਸ਼ੁਰੂ ਹੋ ਚੁੱਕੀਆਂ ਹਨ ਅਤੇ ਟੂਰਿਸਟ ਦੀ ਆਮਦ ਵੀ ਦੇਖਣ ਨੂੰ ਮਿਲ ਰਹੀ ਹੈ, ਜਿਸ ਨਾਲ ਹੋਟਲ ਮਾਲਕ ਖੁਸ਼ ਹਨ।
ਮੇਰਾ ਨਾਮ ਸੰਜੇ ਹੈ। ਸਾਡਾ ਹੋਟਲ ਰੇਲਵੇ ਸਟੇਸ਼ਨ ਦੇ ਨਜ਼ਦੀਕ ਹੈ। ਸਰ, ਪਹਿਲਾਂ ਬਹੁਤ ਹਾਲਾਤ ਜਿਹੜੇ ਨੇ ਖਰਾਬ ਚੱਲ ਰਹੇ ਸੀ, ਬਿਜ਼ਨਸ ਬਿਲਕੁਲ ਜ਼ੀਰੋ ਸੀ। ਗਰਮੀਆਂ ਦੀਆਂ ਛੁੱਟੀਆਂ ਪਈਆਂ ਨੇ, ਹੁਣ ਥੋੜ੍ਹੀ ਉਮੀਦ ਜਾਗੀ ਹੈ ਕਿ ਸ਼ਾਇਦ ਕੋਈ ਥੋੜ੍ਹਾ ਬਹੁਤ ਕੰਮ ਚੱਲ ਪਏਗਾ। ਸਰਕਾਰ ਦਾ ਅੱਗੇ ਸਾਡੀ ਇਹੋ ਗੁਜ਼ਾਰਿਸ਼ ਹੈ ਕਿ ਥੋੜ੍ਹਾ ਬਹੁਤ ਜਿਹੜਾ ਹੈ ਟੂਰਿਸਟ ਗੀ ਜਿਹੜਾ ਕੋਈ ਫੈਸਿਲਿਟੀ ਵਗੈਰਾ ਦਿੱਤੀ ਜਾ, ਤਾਂ ਕਿ ਜਿਹੜਾ ਥੋੜ੍ਹਾ ਕੰਮ ਕਾਜ ਸਾਡਾ ਹੋਟਲ ਦਾ ਜਿੰਨਾ ਵੀ ਬਿਜ਼ਨਸ ਹੈ, ਇਹ ਜਿਹੜਾ ਸਾਰਾ ਟੂਰਿਸਟ 'ਤੇ ਡਿਪੈਂਡ ਹੈ। ਨਾਈਨਟੀ ਫਾਈਵ ਪਰਸੈਂਟ ਅੰਮ੍ਰਿਤਸਰ ਜਿਹੜਾ ਇਹ ਹੋਟਲ ਇੰਡਸਟਰੀ ਕੰਨੈ ਰਿਲੇਟਡ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਦੀ ਤਰਫ ਤੋਂ ਕੋਈ ਸਹੂਲਤਾਂ ਦਿੱਤੀਆਂ ਜਾਣ ਥੋੜ੍ਹਾ ਬਹੁਤ, ਬਾਕੀ ਟੂਰਿਸਟ ਛੁੱਟੀਆਂ ਦੀ ਵਜ੍ਹਾ ਨਾਲ ਆਵੇ ਔਰ ਥੋੜ੍ਹਾ ਬਹੁਤ ਉਮੀਦ ਰੱਖਦੇ ਹਾਂ ਕਿ ਰਸ਼ ਚੱਲਣਾ ਚਾਹੀਦਾ ਥੋੜ੍ਹਾ ਬਹੁਤ।
ਮੇਰਾ ਗੋਲਡਨ ਟੈਂਪਲ ਦੇ ਕੋਲ ਹੋਟਲ ਹੈ ਅਤੇ ਜੀ ਇਹ ਪਿਛਲੇ ਮਹੀਨੇ ਦਾ ਕਾਫੀ ਮੰਦਾ ਰਿਹਾ ਸੀ ਕੰਮ, ਪਰ ਇਸ ਟਾਈਮ ਥੋੜ੍ਹੀ ਤੇਜ਼ੀ, ਟੂਰਿਸਟ ਕਾਫੀ ਆ ਰਿਹਾ। ਇਸ ਵਾਰ ਉਮੀਦ ਹੈ ਕਿ ਕਾਫੀ ਅੱਛਾ ਰਿਸਪੋਂਸ ਮਿਲੇਗਾ। ਨੱਬੇ ਪਰਸੈਂਟ ਪਲੱਸ ਜੀ ਟੂਰਿਸਟ ਹੈਗਾ, ਡਿਪੈਂਡ ਟੂਰਿਸਟ 'ਤੇ ਹੀ ਹੈ ਜੀ। ਅਤੇ ਗੌਰਮੈਂਟ ਨੂੰ ਚਾਹੀਦਾ ਕਿ ਕੋਈ ਹੋਰ ਚੰਗੀਆਂ ਸਹੂਲਤਾਂ ਟੂਰਿਸਟ ਨੂੰ ਦਿੱਤੀਆਂ ਜਾਣ, ਤਾਂ ਜੋ ਇਹਨਾਂ ਦਾ ਥੋੜ੍ਹੀ ਭਰਮਾਰ ਹੋਰ ਹੋਵੇ, ਟੂਰਿਸਟ ਆਵੇ।
ਇਸ ਟਾਈਮ ਜਿਹੜੀ ਪੁਜ਼ੀਸ਼ਨ ਚੱਲ ਰਹੀ ਹੈ, ਬਹੁਤ ਨਾਜ਼ੁਕ ਹੈ, ਕਿ ਸਥਿਤੀ ਇਹੋ ਜਿਹੀ ਹੈ, ਸਾਰਾ ਉਹਦੇ ਕਰਕੇ ਕੰਮ ਖਰਾਬ ਹੋਇਆ ਦਾ। ਟੂਰਿਸਟ ਵਗੈਰਾ ਡਰਿਆ ਪਿਆ ਵਾ, ਉਹ ਨਾ ਹੀ ਅੰਮ੍ਰਿਤਸਰ ਆ ਆ ਰਿਹਾ ਗੋਲਡਨ ਟੈਂਪਲ, ਨਾ ਬਾਰਡਰ ਵਗੈਰਾ ਜਾਂ ਕਲੀਅਰ ਕਰ ਰਿਹਾ ਵਾ ਸਹੀ ਢੰਗ ਨਾਲ। ਸਰਕਾਰ ਨੂੰ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ ਵੀ ਪੰਜਾਬ ਸਟੇਟ ਦਾ ਕੋਈ ਅਲੱਗ ਸਾਈਡ ਨਾਲ ਨਾ ਵੇਖਣ, ਇੱਕੋ ਜਿਹਾ ਸਾਰੇ ਦੇਸ਼ ਵਰਗਾ ਦੇਖਣ।
ਭਾਰਤ ਪਾਕ ਤਲਖੀ ਦੌਰਾਨ ਅੰਮ੍ਰਿਤਸਰ ਦੇ ਵਿੱਚ ਟੂਰਿਸਟ ਦਾ ਆਉਣਾ ਬਹੁਤ ਘਟ ਗਿਆ, ਜਿਸ ਦੇ ਨਾਲ ਹੋਟਲ ਅਤੇ ਟੈਕਸੀ ਚਾਲਕਾਂ ਨੂੰ ਕਾਫੀ ਨੁਕਸਾਨ ਝੱਲਣਾ ਪਿਆ। ਪਰ ਹੁਣ ਗਰਮੀਆਂ ਦੀਆਂ ਛੁੱਟੀਆਂ ਆ ਚੁੱਕੀਆਂ ਨੇ ਤੇ ਟੂਰਿਸਟ ਦੀ ਜਿਹੜੀ ਆਮਦ ਹੈ, ਉਹ ਵੀ ਸ਼ੁਰੂ ਹੋ ਗਈ ਹੈ, ਜਿਸ ਨਾਲ ਹੋਟਲ ਮਾਲਕ ਤੇ ਟੈਕਸੀ ਚਾਲਕ ਜਿਹੜੇ ਨੇ, ਉਹ ਖੁਸ਼ ਨੇ। ਸੋ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਅੰਮ੍ਰਿਤਸਰ ਨੂੰ ਡਿਵੈਲਪ ਕਰਨ, ਤਾਂ ਜੋ ਟੂਰਿਸਟ ਅੰਮ੍ਰਿਤਸਰ ਵੱਲ ਆਕਰਸ਼ਿਤ ਹੋ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।